ਹਾਂਜੀ, ਕੀ ਹਾਲ ਚਾਲ ਦੋਸਤੋ? ਸਵਾਗਤ ਹੈ ਜੀ ਤੁਹਾਡਾ ਸਤਨਾਮ ਡੇਅਰੀ ਫਾਰਮ ਦੇ ਵਿੱਚ। ਡੇ ਥ੍ਰੀ ਆ ਦੋਸਤੋ ਅੱਜ। ਕੱਲ੍ਹ ਆ ਪੂਰੀ ਕਰਤੀ ਸੀਗੀ ਖੁਰਲੀ, ਅੱਜ ਪਾਣੀ ਦਾ ਛਿੜਕਾਅ ਕਰੀ ਜਾਂਦੇ ਆ। ਸਵੇਰ ਦਾ ਟਾਈਮ ਹੈ, ਨੌ ਸਾਢੇ ਨੌ ਹੋਏ ਆ। ਬੰਬੀ ਛੱਡ ਕੇ ਪਾਣੀ ਮਾਰ ਰਹੇ ਆ। ਮੌਸਮ ਵੀ ਵਧੀਆ ਦੇਖੋ ਦੋਸਤੋ। ਇੱਧਰਲੀ ਖੁਰਲੀ ਤੇ ਵੀ ਦੋਸਤੋ ਅੱਧੇ ਕੁ ਤੇ ਮਿੱਟੀ ਪੈ ਗਈ ਸੀ, ਅੱਧੀ ਕੁ ਰਹਿ ਗਈ ਸੀ, ਲੈਵਲ ਹੋ ਗਿਆ ਅੱਧੇ ਦਾ।
ਹਾਂਜੀ, ਬੰਬੀ।
ਬੰਬੀ ਬੰਦ ਕਰਦੇ ਹਾਂ ਦੋਸਤੋ, ਛਿੜਕਾਅ ਪੂਰਾ ਹੋ ਗਿਆ। ਆਇਓ ਫਿਰ। ਲਓ ਬਈ ਦੋਸਤੋ, ਦੁਪਹਿਰ ਦਾ ਟਾਈਮ ਹੋ ਗਿਆ, ਇੱਟਾਂ ਵੀ ਲਾਤੀਆਂ ਉੱਤੇ ਦੋਸਤੋ ਖੁਰਲੀ ਵਿੱਚ, ਤੇ ਆਹ ਹੁੱਕਾਂ ਨੇ ਜਿਹੜੀਆਂ ਲਾਉਣੀਆਂ ਨੇ ਪੰਜ ਪੰਜ ਫੁੱਟ 'ਤੇ, ਜਿਹੜੀਆਂ ਆਹ ਹੁੱਕਾਂ ਨੇ ਉਹ ਲਾਈਆਂ। ਇੱਧਰਲੇ ਪਾਸੇ ਦੋਸਤੋ ਮਿਸਤਰੀ ਸਾਹਿਬ ਲੱਗੇ ਆ, ਖੁਰਲੀ ਦਾ ਉਹ ਹੋ ਗਿਆ, ਇੱਟਾਂ ਲਾ ਕੇ ਉੱਤੇ ਹੁਣ ਇਹਦੇ ਸਾਈਡਾਂ 'ਤੇ ਉਹ ਲਾ ਦੇਣਗੇ। ਆਇਓ ਬਾਹਰ ਦਿਖਾਉਣੇ ਆ। ਲਓ ਬਈ ਦੋਸਤੋ, ਸ਼ਾਮ ਦੇ ਚਾਰ ਵੱਜ ਗਏ, ਖੁਰਲੀ ਕੰਪਲੀਟ ਹੋ ਗਈ, ਸਾਈਡ 'ਤੇ ਉਹ ਲੱਗ ਗਈ ਸਲਫ। ਤੇ ਦੇਖ ਸਕਦੇ ਹੋ ਦੋਸਤੋ, ਹੁੱਕਾਂ ਜਿਹੜੀਆਂ ਉਹ ਵਿੱਚ ਲੱਗ ਗਈਆਂ। ਆਹ ਖੁਰਲੀ ਤਿਆਰ ਹੈ ਦੋਸਤੋ, ਬਾਹਰੋਂ ਪਲਸਤਰ ਰਹਿ ਗਿਆ ਤੇ ਥੱਲੇ ਰਹਿ ਗਈ ਫਰਸ਼। ਇੱਧਰਲੀ ਖੁਰਲੀ ਤੇ ਦੋਸਤੋ ਮਿਸਤਰੀ ਸਾਹਿਬ ਲੱਗੇ ਹੋਏ ਆ, ਇੱਧਰ ਵੀ ਉਹੀ ਇੱਟਾਂ ਲਾ ਰਹੇ ਆ ਉੱਤੇ, ਫਿਰ ਇਹਦੇ ਵੀ ਸਾਈਡ 'ਤੇ ਸਲਫ ਲਾ ਕੇ ਕੰਪਲੀਟ ਕਰ ਦੇਣਗੇ। ਇਹਦੀ ਮਿੱਟੀ ਮਿੱਟੀ ਪੂਰੀ ਕਰਤੀ ਦੋਸਤੋ, ਦੇਖ ਸਕਦੇ ਹੋ, ਲੈਵਲ ਕਰਤਾ ਪੂਰਾ ਸਿਰੇ ਦਾ। ਹੁਣ ਉਧਰੋਂ ਲੱਗੇ ਵੇ ਆ ਇੱਟਾਂ ਲਾਉਣ। ਕੱਲ੍ਹ ਤੱਕ ਦੋਸਤੋ ਇਹ ਵੀ ਪੂਰੀ ਹੋ ਜੂਗੀ, ਡੇ ਫੋਰਥ 'ਚ ਇਹ ਵੀ ਪੂਰੀ ਹੋ ਜੂ।
ਬਾਕੀ ਦੋਸਤੋ, ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ, ਕਿਸੇ ਵੀਰ ਭਾਈ ਨੂੰ ਦੁੱਧ ਦੀ ਜ਼ਰੂਰਤ ਹੋਵੇ, ਕਿਉਂਕਿ ਅੱਗੇ ਗਰਮੀ ਆ ਰਹੀ ਹੈ, ਗਰਮੀ 'ਚ ਦੁੱਧ ਘਟਦਾ ਹੀ ਹੁੰਦਾ। ਕਿਸੇ ਵੀਰ ਭਾਈ ਨੂੰ ਦੁੱਧ ਦੀ ਲੋੜ ਹੋਵੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਹੈ। ਉਨਾਸੀ ਸੱਤ ਸੌ ਚੌਂਤੀ ਇਕਹੱਤਰ ਛੇ ਸੌ ਸਤੱਤਰ ਨੰਬਰ ਹੈ। ਆ ਬਜਰੀ ਦੋਸਤੋ ਅੱਜ ਆਈ ਹੈ ਚਾਰ ਕੁਆਂਟਲ, ਤਿੰਨ ਚਾਰ ਕੁਆਂਟਲ। ਹਾਂ, ਆਹ ਰੋੜੀ ਕੁੱਟੀ ਸੀ ਮਿਸਤਰੀ ਸਾਹਿਬ ਨੇ ਸਵੇਰੇ।